ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਗੀਪੁਰਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੋਗੇ ਸ਼ਹਿਰ ਦੇ ਬਿਲਕੁਲ ਨਾਲ ਹੀ ਰਹਿ ਜਾਂਦਾ ਵੀਰੇ ਪਿੰਡ। ਜਦੋਂ ਆਪਾਂ ਮੋਗੇ ਤੋਂ ਜੀ ਬਰਨਾਲੇ ਹਾਈਵੇ ਤੇ ਜਾਂਦੇ ਆ ਤਾਂ ਪਹਿਲਾ ਪਿੰਡ ਬੁੱਗੀਪੁਰਾ ਆਉਂਦਾ ਜੀ। ਘਰੇਲੂ ਪਰਿਵਾਰ ਚੋਂ ਆਪਾਂ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਸ਼ੌਕੀਨ ਝੋਟੀ ਬਾਈ ਨੇ ਵਿਕਾਊ ਕੀਤੀ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਆ ਕੇ ਕਰ ਲਿਓ ਵੀਰੇ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸਤਪਾਲ ਸਿੰਘ, ਪਿੰਡ ਬੁੱਗੀਪੁਰਾ, ਜ਼ਿਲ੍ਹਾ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9464847901।
ਠੀਕ ਹੈ ਵੀਰੇ। ਸੂਆ ਕਿੰਨਵਾਂ ਜੀ ਝੋਟੀ?
ਸੂਆ ਪਹਿਲੇ ਸੂਏ ਝੋਟੀ ਜੀ।
ਦੰਦੋ ਜੀ?
ਚੌਗੀ ਹੈ ਜੀ।
ਮੂੰਹ ਤੋਂ ਚਾਰ ਦੰਦ ਆ।
ਹਾਂਜੀ, ਚਾਰ ਦੰਦ ਹੈ ਜੀ।
ਕਿੰਨਾ ਸਮਾਂ ਲੈ ਜੂ ਜੀ?
ਸਮਾਂ ਜੀ ਇਹ 5 ਕੁ ਦਿਨ ਲੈ ਜੂ ਜੀ, 5-6 ਦਿਨ ਲੈ ਜੂ ਬਸ।
ਹਜੇ ਡੇਟ ਮੁਤਾਬਕ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਹਾਂ, ਡੇਟ ਮੁਤਾਬਕ ਘੱਟ ਵੀ ਸਕਦੇ। ਹਾਂਜੀ ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਨਹੀਂ ਨਹੀਂ, ਪੂਰੀ ਫੁੱਲ ਗਾਰੰਟੀ ਹੈ ਜੀ, ਘਰ ਦੀ ਝੋਟੀ ਹੈ ਜੀ।
ਠੀਕ ਆ।
ਹਾਂਜੀ।
ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਦੁੱਧ ਇਹਦਾ ਜੀ 12 ਲੀਟਰ ਦੁੱਧ ਸੀਗਾ ਜੀ। ਹਾਂਜੀ, ਉਹ ਸੇਲ ਕਰਤੀ ਜੀ ਪਿਛਲੇ ਸੀਜ਼ਨ, ਪਿਛਲੀ ਵਾਰੀ ਵੇਚੀ ਹੈ ਜੀ।
ਉਹ ਆਪਾਂ ਸੇਲ ਕਰਤੀ ਕਿ ਹੈਗੀ ਆ? ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਠੀਕ।
ਸ਼ਕੀਨ ਝੋਟੀ ਆ, ਐਂਡ ਗੋਲ ਸਿੰਗੀ ਆ, ਮੂੰਹ ਤੋਂ ਚਾਰ ਦੰਦ ਬੱਚਾ ਹੀ ਆ, ਸੰਭੀ ਪਲੀ ਪੂਰੀ ਚੰਗੀ ਆ ਜੀ। ਬਾਕੀ ਗੋਲ ਪਿੱਠ ਪੂੜਾ, ਵਜਨ ਵਜੂਦ ਕਰਮ ਵਾਲੀ ਦਾ ਚੰਗਾ। ਹੌਲੀ ਤੋਰਿਓ ਵੀਰੇ, ਤਿਆਰੀ ਸੋਹਣੀ ਕਰਦੀ ਆਉਂਦੀ ਆ ਸੋਹਣਾ। ਉਧਰ ਨੂੰ ਲੈ ਚੱਲੋ ਜੀ, ਲੈ ਚੱਲੋ ਲੰਮਾ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ ਜੀ। ਬਾਕੀ ਤੁਸੀਂ ਤੋਰਾ ਚੈੱਕ ਕਰ ਸਕਦੇ ਹੋ ਜੀ। ਫੁੱਲ ਚੰਗੀ ਝੋਟੀ, ਸ਼ਕੀਨ ਝੋਟੀ ਆਪਾਂ ਕਹਿ ਸਕਦੇ। ਮੋੜ ਲਿਆ ਵੀਰੇ। ਥਣਾਂ ਦੀ ਭਾਰ ਪਿੱਛੇ ਦੀ ਇਹਦੀ ਫੁੱਲ ਗਾਰੰਟੀ ਆ, ਬੇਫਿਕਰ ਹੋ ਕੇ ਤੁਸੀਂ ਆ ਜਾਓ ਜੀ। ਬਾਕੀ ਥਣ ਵੀ ਪੂਰੇ ਸੋਹਣੇ ਸਾਈਜ਼ ਦਾ ਲੱਗਿਆ ਵਾ, ਜਾਤ ਬਰੀਡ ਦੇ ਪੱਖ ਤੋਂ ਵੀ ਕਰਮ ਵਾਲੀ ਚੰਗੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣ ਮੈਂ ਤੁਹਾਨੂੰ ਬਾਅਦ ਚ ਦਿਖਾ ਦਿੰਦਾ ਵੀਰੇ ਨੇੜੇ ਤੋਂ ਕਰਕੇ, ਕਿਉਂਕਿ ਜਾਤ ਦੇ ਪੱਖ ਤੋਂ ਕਰਮ ਵਾਲੀ ਟੌਪ ਕਲਾਸ ਆ। ਪਹਿਲੇ ਸੂਏ ਉਮੀਦ ਆ ਬਈ ਦੁੱਧ ਚੰਗਾ ਕੱਢੂਗੀ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਸੰਭਾਲ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣ ਮੈਂ ਤੁਹਾਨੂੰ ਹੁਣ ਚੈੱਕ ਕਰਵਾ ਦਿੰਦਾ ਨੇੜੇ ਤੋਂ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ, ਐਨ ਟੌਪ ਦਾ ਮੁੱਠੀ ਵਾਲਾ ਥਣ ਕੱਢੂ। ਬਾਕੀ ਢਿੱਲ ਬਹੁਤ ਪਈ ਆ ਵੀਰੇ ਹਵਾਨੇ 'ਚ ਆ, ਸਾਰੀ ਬਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ। ਗੋਲ ਪਿੱਠ ਪੂੜਾ ਜੀ। ਬਾਕੀ ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ ਜੀ। ਤਿਆਰੀ ਸੋਹਣੀ ਕੀਤੀ ਹੋਈ ਆ। ਕਿੰਨਾ ਕੁ ਪਿਆ ਜੂ ਪਹਿਲੇ ਸੂਏ ਕਰਮ ਵਾਲੀ?
ਹਾਂਜੀ, ਕੱਢੂਗੀ 10 ਲੀਟਰ ਤਾਂ ਕੱਢੂਗੀ ਜੀ, ਬਾਕੀ ਸੇਵਾ ਜੀ।
ਹੱਕ ਆ ਦੇਣ ਦਾ, ਬਾਕੀ ਸਾਂਭ ਸੰਭਾਲ। ਸਹੀ ਗੱਲ ਹੈ ਜੀ।
ਹਾਂਜੀ
10 ਲੀਟਰ ਦਾ ਤਾਂ ਬਈ ਹੱਕ ਆ ਦੇਣ ਦਾ, ਬਾਕੀ ਸਾਂਭ ਸੰਭਾਲ ਐਵੇਂ ਆਪਾਂ ਕਹਿ ਦਈਏ ਬਈ 14 ਦੇ ਦੂ, 15 ਦੇ ਦੂ, ਉਹਦਾ ਕੋਈ ਫਾਇਦਾ ਨਹੀਂ। 10 ਲੀਟਰ ਤਾਂ ਖੁੱਲ੍ਹਾ ਹੀ ਦੇ ਦੂ। ਜੇ ਇੰਨੀ ਸ਼ੌਕੀਨ ਝੋਟੀ ਨੇ ਵੀ 10 ਲੀਟਰ ਨਾ ਦਿੱਤਾ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਵੀਰੇ ਕੰਮ ਕਰਨ ਦਾ।
ਤੇ ਜਾਇਜ਼ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਵੀਰੇ।
ਜੈਡ ਡਿਮਾਂਡ ਆ ਜੀ ਆਪਾਂ 1,18,000 ਰੁਪਈਆ ਹਾਂਜੀ, ਡਿਮਾਂਡ।
ਲੈਣਾ ਹੀ ਆ ਜੀ। ਕੋਈ ਬਾਹਲਾ ਨਹੀਂ ਇਹਦੇ ਚ ਹੋਣਾ ਹੈ,
ਨਹੀਂ ਚਲੋ ਕੋਈ ਨਹੀਂ, ਉਹ ਤਾਂ ਮੌਕੇ ਤੇ ਮਾਨ ਤਾਨ ਹੋ ਜਾਊਗਾ।
ਹੋ ਜਾਊਗਾ ਥੋੜਾ ਘਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਮੌਕੇ ਤੇ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ। ਬਾਕੀ ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।